ਪੰਜਾਬੀ ਅਦਾਕਾਰਾ Neeru Bajwa ਆਪਣੀ ਫਿਲਮਾਂ, ਅਦਾਕਾਰੀ ਦੇ ਨਾਲ-ਨਾਲ ਆਪਣੀ ਲੁੱਕਸ ਨੂੰ ਲੈ ਕੇ ਹਮੇਸ਼ਾ ਸੋਸ਼ਲ ਮੀਡੀਆ ਤੇ ਹਾਈਲਾਈਟਸ ਦੇ ਵਿੱਚ ਰਹਿੰਦੀ ਹੈ ਤੇ ਆਪਣੇ ਨਾਲ ਜੁੜੀ ਹਰ ਛੋਟੀ ਵੱਡੀ ਅਪਡੇਸ਼ਨਸ ਨੂੰ ਫੈਨਸ ਨਾਲ ਜ਼ਰੂਰ ਸ਼ੇਅਰ ਕਰਦੀ ਹੈ। ਰੀਸੈਂਟਲੀ Neeru Bajwa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟਰ ਸਾਂਝਾ ਕਰਦੇ ਹੋਏ ਇੱਕ ਇਨਫੋਰਮੇਸ਼ਨ ਆਪਣੀ ਫੈਨਸ ਦੇ ਨਾਲ ਸਾਂਝਾ ਕੀਤੀ। ਉਹਨਾਂ ਨੇ ਆਪਣੀ ਕੁਝ ਤਸਵੀਰਾਂ ਨੂੰ ਸਾਂਝਾ ਕੀਤਾ ਤੇ ਕੈਪਸ਼ਨ ਦੇ ਵਿੱਚ ਲਿਖਿਆ, ਅਸੀਂ ਆਪਣੇ ਨਵੇਂ ਐਕਸਕਲੂਸਿਵ ਐਡੀਟੋਰੀਅਲ ਪੋਰਟਰੇਟ ਸ਼ੂਟ ਦੀ ਅਨਾਉਂਸਮੈਂਟ ਕਰਦੇ ਹੋਏ ਬਹੁਤ ਖੁਸ਼ ਹਾਂ। ਇਹ ਚਾਰ ਭਾਗਾਂ ਦੀ series beauty, style and grace ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਦਾ ਓਨਾ ਹੀ ਆਨੰਦ ਮਾਣੋਗੇ ਜਿੰਨਾ ਅਸੀਂ ਪ੍ਰੋਜੈਕਟ ਨੂੰ ਬਣਾਉਣ ਦਾ ਆਨੰਦ ਲਿਆ। ਸਾਡੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਇਸ ਵਿਜ਼ਨ ਨੂੰ ਇੱਕ ਮਾਸਟਰਪੀਸ ਬਣਾਇਆ। ਇੱਕ ਪੋਰਟਰੇਟ ਕੈਮਰੇ ਵਿੱਚ ਨਹੀਂ ਬਲਕਿ ਇਸ ਦੇ ਦੋਵੇਂ ਪਾਸੇ ਬਣਾਇਆ ਜਾਂਦਾ ਹੈ। ਵੈਲ, ਇਸ ਤਸਵੀਰ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਬਹੁਤ ਸਾਰੀ ਜਾਣਕਾਰੀ ਵੀ ਇਸ ਦੇ ਨਾਲ ਸਾਂਝਾ ਕੀਤੀ। ਉਹਨਾਂ ਨੇ ਲਿਖਿਆ, in frame Neeru Bajwa, project by Jashan Deol. Produce ਕੀਤਾ ਇਸ ਨੂੰ ਹੈਰੀ ਜਵੰਦਾ ਨੇ ਤੇ ਫੋਟੋਗ੍ਰਾਫ ਹੈ ਜਸ਼ਨ ਦਿਓਲ। ਇਸ ਦੇ ਐਗਜ਼ੀਕਿਊਟਿਵ ਪ੍ਰੋਡਿਊਸਰ ਨੇ ਰੋਮੀ। ਇਸ ਦੇ ਨਾਲ ਉਹਨਾਂ ਨੇ ਹੋਰ ਵੀ ਬਹੁਤ ਸਾਰੀ ਡਿਟੇਲਿੰਗ ਸਾਂਝਾ ਕੀਤੀ ਹੈ। ਇਸ ਪੋਸਟਰ ਦੇ ਨਾਲ ਉਹਨਾਂ ਨੇ ਆਪਣੀਆਂ ਕੁਝ ਬਲੈਕ ਐਂਡ ਵਾਈਟ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਨੇ। ਵੈਲ, ਤੁਹਾਡੀ ਨੀਰੂ ਦੀ ਇਸ ਨਵੀਂ ਅਪਡੇਸ਼ਨ ਤੇ ਜੋ ਵੀ ਰਾਏ ਕਮੈਂਟ ਸੈਕਸ਼ਨ 'ਚ ਜ਼ਰੂਰ ਸ਼ੇਅਰ ਕਰੋ।